Guys, to cut the long story short, ਦੇਸ਼ ਜਿਹੜਾ ਹੈ ਉਹ ਥੱਲੇ ਜਾ ਰਿਹਾ ਹੈ, ਜੀਡੀਪੀ ਜਿਹੜੀ ਹੈ ਉਹ ਥੱਲੇ ਜਾ ਰਹੀ ਹੈ, ਅਨਇੰਪਲੋਇਮੈਂਟ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਲੋਕ ਬੇਰੋਜ਼ਗਾਰ ਹੋ ਰਹੇ ਨੇ, ਉਹਨਾਂ ਦੀ ਜਿਹੜੀ ਸਪੈਂਡਿੰਗ ਪਾਵਰ ਹੈ ਉਹ ਘੱਟ ਹੁੰਦੀ ਜਾ ਰਹੀ ਹੈ ਔਰ ਇਹ ਜਿਹੜਾ ਇਨਫਲੇਸ਼ਨ ਦਾ ਬਬਲ ਹੈ ਉਹ ਫੁੱਲਦਾ ਜਾ ਰਿਹਾ ਹੈ। ਸੋ ਕੀਤਾ ਕੀ ਜਾ ਸਕਦਾ ਹੈ, ਉਸ ਤੇ ਵੀ ਗੱਲਬਾਤ ਕਰਾਂਗੇ। ਪਹਿਲਾਂ ਮੋਦੀ ਸਰਕਾਰ ਦੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਅ, ਇਹ ਦਾਅਵੇ ਕੀਤੇ ਸਨ ਕਿ ਪੰਜ ਟ੍ਰਿਲੀਅਨ ਦੀ ਇਕਨੋਮੀ ਬਣਾ ਦੇਣਗੇ ਉਹ, ਵਰਲਡ ਦੀ ਜਿਹੜੀ ਕਿ ਤੀਜੇ ਨੰਬਰ ਦੀ ਲਾਰਜੈਸਟ ਇਕਨੋਮੀ ਹੋਏਗੀ। ਇਸ ਦੇ ਨਾਲ ਹੀ ਅ, ਹੋਰ ਅ, ਜਿਹੜੇ ਦਾਅਵੇ ਕੀਤੇ ਗਏ ਸਨ। ਹੁਣ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਜੀਡੀਪੀ ਹੈ ਉਹ ਛੇ ਪੁਆਇੰਟ ਚਾਰ ਤੇ ਆ ਗਈ ਹੈ ਲੁੜਕਦੀ ਲੁੜਕਦੀ। ਅੱਠ ਪੁਆਇੰਟ ਦੋ ਸੀਗੀ ਕਿਸੇ ਵੇਲੇ, ਅੱਠ ਤੋਂ ਤੁਸੀਂ ਛੇ ਪੁਆਇੰਟ ਚਾਰ ਤੇ ਲੈ ਆਏ। ਕੁਆਟਰ ਟੂ ਦੀ ਜੇਕਰ ਗੱਲਬਾਤ ਕਰੀਏ ਤੇ ਕੁਆਟਰ ਟੂ ਦੇ ਵਿੱਚ ਅ, ਇਹ ਪੰਜ ਪੁਆਇੰਟ ਚਾਰ ਤੱਕ ਥੱਲੇ ਲੱਗ ਗਈ ਸੀਗੀ। ਹੁਣ ਤੁਸੀਂ ਦੱਸੋ, ਪੰਜ ਪੁਆਇੰਟ ਚਾਰ, ਛੇ ਪੁਆਇੰਟ ਚਾਰ ਦੀਆਂ ਇੱਥੇ ਜੀਡੀਪੀ ਗਰੋਥ ਦੀਆਂ ਗੱਲਾਂ ਹੋ ਰਹੀਆਂ ਨੇ ਔਰ ਤੁਸੀਂ ਗੱਲਬਾਤ ਕਰ ਰਹੇ ਹੋ ਕਿ ਪੰਜ ਟ੍ਰਿਲੀਅਨ ਦੀ ਇਕਨੋਮੀ ਖੜੀ ਕਰ ਦਿਆਂਗੇ। ਸੋ ਮੋਦੀ ਜੀ ਵੈਸੇ ਹੀ ਬੀਜੇਪੀ ਦੇ ਸਟਾਰ ਪ੍ਰਚਾਰਕ ਹੈਗੇ ਨੇ ਔਰ ਉਹ ਬਿਜ਼ੀ ਨੇ। ਹੁਣੇ ਪਿੱਛੇ ਜੇ ਉਹ ਦਿੱਲੀ ਦੇ ਵਿੱਚ ਗਏ ਸਨ, ਰੋਹਿਣੀ ਦੇ ਵਿੱਚ ਰੈਲੀ ਕੀਤੀ, ਆਮ ਆਦਮੀ ਪਾਰਟੀ ਦੇ ਖਿਲਾਫ ਖੁੱਲ ਕੇ ਬੋਲੇ। ਅ, ਬੋਲਣਾ ਵੀ ਚਾਹੀਦਾ ਹੈ ਕਿਉਂਕਿ ਬੋਲਣਗੇ ਤੇ ਅ, ਜਿਹੜੀ ਬੀਜੇਪੀ ਸਰਕਾਰ ਉੱਥੇ ਅ, ਜਿੱਤੇਗੀ। ਔਰ ਇਸ ਤੋਂ ਬਾਅਦ ਉਹ ਹੁਣ ਵਿਸ਼ਾਖਾਪਟਨਮ ਦੇ ਵਿੱਚ ਹੈਗੇ ਨੇ, ਉੱਥੇ ਵੀ ਰੈਲੀਆਂ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ। ਅ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਅ, ਤੁਸੀਂ ਬੀਜੇਪੀ ਨੂੰ ਜਿਤਾਉਣਾ ਚਾਹੁੰਦੇ ਹੋ, ਵਧੀਆ ਗੱਲ ਹੈ, ਜਿੱਤਣਾ ਵੀ ਚਾਹੀਦਾ ਹੈ। ਜੇ ਅ, ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਉੱਥੋਂ ਦੇ ਸਟਾਰ ਪ੍ਰਚਾਰਕ ਹੈਗੇ ਹੋ, ਇਹ ਗੱਲ ਇੱਕ ਵੱਖਰੀ ਹੈ, ਪਰ ਤੁਹਾਡੀ ਸਰਕਾਰ ਹੈ ਕੇਂਦਰ ਦੇ ਵਿੱਚ ਯਾਰ, ਤੁਹਾਨੂੰ ਅ, ਮਿਹਨਤ ਕਰਨੀ ਚਾਹੀਦੀ ਹੈ, ਵੱਖਰੇ ਵੱਖਰੇ ਮੁੱਦਿਆਂ ਦੇ ਵਿੱਚ ਜਿਹੜਾ ਮਸਲਾ ਹੱਲ ਕਰ- ਕਰਨਾ ਚਾਹੀਦਾ ਹੈ ਤਾਂ ਜੋ ਕਿ ਜਿਹੜਾ ਜੀਡੀਪੀ ਹੈ ਘੱਟੋ ਘੱਟ ਇਹ ਤੇ ਅ, ਤਾਂ ਦੀ ਤੇ ਅਸੀਂ ਗੱਲ ਛੱਡ ਦਈਏ ਕਿ ਸਟੇਬਲ ਰਵੇ। ਇਹ ਜੇ ਸਟੇਬਲ ਕਰਨੀ ਹੋਵੇ, ਹੁਣ ਆਪਾਂ ਗੱਲਬਾਤ ਕਰਾਂਗੇ ਕਿ ਇਸ ਤੇ ਕੀ ਕਰਨਾ ਚਾਹੀਦਾ ਹੈ, ਕਿਉਂਕਿ ਸੁਸਾਇਟੀ ਜਿਹੜੀ ਹੈ, ਇਕਨੋਮੀ ਜਿਹੜੀ ਹੈ, ਉਹ ਕੇ ਸ਼ੇਪ ਤੇ ਚਲੇ ਗਈ ਹੈ। ਜਿਹੜਾ ਅਮੀਰ ਹੈ ਉਹ ਅਮੀਰ ਹੁੰਦਾ ਜਾਏਗਾ ਇਸ ਸਿਚੁਏਸ਼ਨ ਦੇ ਵਿੱਚ, ਗਰੀਬ ਜਿਹੜਾ ਹੈ ਉਹ ਗਰੀਬ ਹੁੰਦਾ ਜਾਏਗਾ। ਮੈਂ ਸਰਲ ਭਾਸ਼ਾ ਦੇ ਵਿੱਚ ਤੁਹਾਨੂੰ ਅ, ਸਮਝਾਉਣਾ ਵਾਂ ਕਿ ਜਦੋਂ ਜਿੰਨਾ ਵੀ ਵਪਾਰ ਹੁੰਦਾ ਹੈ, ਅ, ਸਾਡਾ ਮੰਨ ਲਓ ਕੱਚੇ ਤੇਲ ਦਾ ਹੀ ਹੈ, ਸਾਰਾ ਡਾਲਰਾਂ ਦੇ ਵਿੱਚ ਹੁੰਦਾ ਹੈ। ਇੰਪੋਰਟ ਐਕਸਪੋਰਟ ਇੰਬੈਲੈਂਸ ਜਿਹੜਾ ਹੈ ਉਹ ਜ਼ਿਆਦਾ ਹੈ। ਭਾਰਤ ਦਾ ਜਿਹੜਾ ਐਕਸਪੋਰਟ ਹੈ ਉਹ ਘੱਟ ਹੈ ਔਰ ਜਿਹੜਾ ਇੰਪੋਰਟ ਹੈ ਉਹ ਜ਼ਿਆਦਾ ਹੈ। ਡਾਲਰ ਜਿਹੜਾ ਹੈ ਪਿੱਛੇ ਜੇ ਛਿਆਸੀ, ਇੱਕ ਡਾਲਰ ਛਿਆਸੀ ਰੁਪਏ ਲੱਗ ਗਿਆ ਸੀਗਾ, ਲੋਐਸਟ ਦਰਜ ਹੋ ਚੁੱਕਾ ਹੈ। ਤਾਂ ਤੁਸੀਂ ਆਪ ਹਿਸਾਬ ਹਿਸਾਬ ਲਗਾ ਸਕਦੇ ਹੋ ਕਿ ਕਿੰਨਾ ਦੇਸ਼ ਜਿਹੜਾ ਉਹ ਥੱਲੇ ਜਾ ਰਿਹਾ। ਹੁਣ ਮੰਨ ਲਓ ਕੱਚੇ ਤੇਲ ਤੋਂ ਪੈਟਰੋਲ ਬਣੇਗਾ, ਡੀਜ਼ਲ ਬਣੇਗਾ, ਹਰ ਇੱਕ ਚੀਜ਼ ਜਿਹੜੀ ਅਸੀਂ ਬਣਾਵਾਂਗੇ, ਉਹ ਟਰਾਂਸਪੋਰਟ ਦਾ ਖਰਚਾ ਵੱਧ ਜਾਏਗਾ। ਜਦੋਂ ਡੀਜ਼ਲ ਦੇ ਰੇਟ ਉੱਪਰ ਚਲੇ ਜਾਣੇ ਹੈ ਤਾਂ ਪ੍ਰੋਡਕਟ ਦਾ ਰੇਟ ਤੇ ਆਟੋਮੈਟਿਕਲੀ ਆਬਵੀਅਸ ਜਿਹੀ ਗੱਲ ਹੈ ਕਿ ਵਧਣਾ ਹੀ ਵਧਣਾ ਹੈ। ਸੋ ਇਹ ਜਿਹੜੀ ਗੱਲ ਹੈਗੀ ਹੈ, ਔਰ ਉਸ ਦੇ ਨਾਲ ਹੀ ਅਨਇੰਪਲੋਇਮੈਂਟ, ਬੇਰੋਜ਼ਗਾਰੀ ਜਿਹੜੀ ਹੈ ਉਹ ਕਿੰਨੀ ਵੱਧ ਚੁੱਕੀ ਹੈ। ਜਿਹੜੇ ਨੌਜਵਾਨ ਵਰਗ ਨੇ ਉਹਨਾਂ ਕੋਲ ਪੈਸਾ ਹੀ ਨਹੀਂ ਹੈ ਮਾਰਕੀਟ ਦੇ ਵਿੱਚ ਖਰਚਣ ਦੇ ਲਈ, ਔਰ ਜਦੋਂ ਪੈਸਾ ਖਰਚ ਨਹੀਂ ਹੋਏਗਾ ਮਾਰਕੀਟ ਦੇ ਵਿੱਚ, ਜਦੋਂ ਤੱਕ ਲੋਕਾਂ ਦੇ ਕੋਲ ਸਪੈਂਡਿੰਗ ਪਾਵਰ ਨਹੀਂ ਆਏਗੀ, ਉਦੋਂ ਤੱਕ ਜੀਡੀਪੀ ਜਿਹੜੀ ਹੈ ਆਪਾਂ ਸੋਚ ਵੀ ਨਹੀਂ ਸਕਦੇ ਕਿ ਵਧਾ ਲਵਾਂਗੇ। ਔਰ ਜੀਡੀਪੀ ਦੇ ਵਿੱਚ ਮੇਜਰ ਹਿੱਸਾ ਜਿਨ੍ਹਾਂ ਦਾ ਹੈ ਉਹ ਕਿਸਾਨੀ ਦਾ ਹੈ, ਐਗਰੀਕਲਚਰ ਦਾ ਮੇਜਰ ਹਿੱਸਾ ਹੈ। ਔਰ ਮੋਦੀ ਜੀ ਹਾਲੇ ਤੱਕ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਕਰਨ ਦੇ ਲਈ ਰਾਜ਼ੀ ਨਹੀਂ ਹੋ ਰਹੇ। ਉੱਥੇ ਡੱਲੇਵਾਲ ਜੀ ਪ੍ਰੋਟੈਸਟ ਕਰ ਰਹੇ ਨੇ ਕਾਫੀ ਸਮੇਂ ਤੋਂ, ਕਿਸਾਨ ਉਹਨਾਂ ਦੇ ਨਾਲ ਨੇ, ਲੋਕ ਉਹਨਾਂ ਦੇ ਨਾਲ ਨੇ, ਪਰ ਮੋਦੀ ਸਰਕਾਰ ਹਾਲੇ ਤੱਕ ਉਹਨਾਂ ਦੇ ਨਾਲ ਕੋਈ ਪਤਾ ਨਹੀਂ ਉਹਨਾਂ ਦੀ ਕੀ ਈਗੋ ਹੈ, ਗੱਲਬਾਤ ਨਹੀਂ ਕਰ ਰਹੀ ਉਹਨਾਂ ਦੇ ਨਾਲ, ਰਾਦਰ ਚੋਣ ਰੈਲੀਆਂ ਦੇ ਵਿੱਚ ਪ੍ਰਚਾਰ ਕਰਨ ਦੇ ਵਿੱਚ ਬਿਜ਼ੀ ਨੇ। ਮੇਰੇ ਹਿਸਾਬ ਦੇ ਨਾਲ ਜੇਕਰ ਮੋਦੀ ਜੀ ਨੇ ਜੋ ਨਾਰਾ ਦਿੱਤਾ ਸੀਗਾ ਮੇਕ ਇਨ ਇੰਡੀਆ ਦਾ, ਉਹ ਹੈਗਾ ਮੈਨੂਫੈਕਚਰਿੰਗ ਦਾ। ਮੈਨੂਫੈਕਚਰਿੰਗ ਦੇ ਵਿੱਚ ਅਸੀਂ ਉਦੋਂ ਹੀ ਜਾ ਪਾਵਾਂਗੇ ਜਦੋਂ ਆਪਾਂ ਐਗਰੀਕਲਚਰ ਦਾ ਮਸਲਾ ਹੱਲ ਕਰਾਂਗੇ। ਐਗਰੀਕਲਚਰ ਦਾ ਮਸਲਾ ਹੱਲ ਕਰੋ, ਫਿਰ ਮੈਨੂਫੈਕਚਰਿੰਗ ਦੇ ਵਿੱਚ ਆਓ, ਫਿਰ ਮੈਨੂਫੈਕਚਰਿੰਗ ਨੂੰ ਸਮੂਥ ਆਊਟ ਕਰੋ। ਜਿੰਨੇ ਵੀ ਮੇਕ ਇਨ ਇੰਡੀਆ ਦੀ ਆਪਾਂ ਜੇਕਰ ਗੱਲਬਾਤ ਕਰਦੇ ਹਾਂ ਤੇ ਮੌਜੂਦਾ ਸਮੇਂ ਦੇ ਵਿੱਚ ਮੈਨੂਫੈਕਚਰਿੰਗ ਜਿਹੜੇ ਯੂਨਿਟਸ ਹੈਗੇ ਨੇ, ਮੰਨ ਲਓ ਕਿਸੇ ਕੰਪਨੀ ਦੀ, ਇੱਕ ਕੰਬਲਾਂ ਵਾਲੀ ਕੰਪਨੀ ਲੈ ਲਓ, ਸੌ ਕੰਬਲ ਦਿਹਾੜੀ ਤੇ ਬਣਾ ਸਕਦੀ ਹੈ, ਪਰ ਉਹ ਸਿਰਫ ਸੱਤਰ ਹੀ ਬਣਾ ਰਹੀ ਹੈ ਕਿਉਂਕਿ ਡਿਮਾਂਡ ਹੈ ਨਹੀਂ ਹੈ। ਹੁਣ ਡਿਮਾਂਡ ਕਿੱਥੋਂ ਆਏਗੀ? ਡਿਮਾਂਡ ਉਦੋਂ ਹੀ ਆਏਗੀ ਜਦੋਂ ਪਬਲਿਕ ਦੀ ਜੇਬ ਦੇ ਵਿੱਚ ਪੈਸਾ ਆਏਗਾ। ਹੁਣ ਪੈਸਾ ਕਿੱਥੋਂ ਆਏਗਾ? ਪਬਲਿਕ ਦੀ ਜੇਬ ਦੇ ਵਿੱਚ ਪੈਸਾ ਉਦੋਂ ਹੀ ਆਏਗਾ ਜਦੋਂ ਉਹਨਾਂ ਦੇ ਕੋਲ ਫਾਲਤੂ ਪੈਸਾ ਹੋਏਗਾ, ਐਕਸਟਰਾ ਮਨੀ ਹੋਏਗਾ ਉਹਨਾਂ ਦੇ ਕੋਲ, ਉਹ ਇੰਪਲੋਇਡ ਹੋਣਗੇ, ਉਹਨਾਂ ਨੂੰ ਉਹਨਾਂ ਦੀ ਜਿਹੜੀ ਤਨਖਾਹ ਹੈ ਉਹਨਾਂ ਉਹ ਵੱਧਦੀ ਰਹੇਗੀ। ਠੀਕ ਹੈ ਜੀ, ਤਨਖਾਹ ਦੇ ਵਿੱਚ ਇਜ਼ਾਫਾ ਹੋਏਗਾ, ਐਕਸਟਰਾ ਮਨੀ ਹੋਣਗੇ ਤੇ ਕੰਜ਼ਿਊਮਰ ਜਿਹੜਾ ਹੈਗਾ ਉਹ ਮਾਰਕੀਟ ਦੇ ਵਿੱਚ ਜਾ ਕੇ ਕੁਝ ਲੈਣ ਲਏਗਾ ਔਰ ਉਹਦੇ ਨਾਲ ਇਹਦਾ ਜਿਹੜਾ ਸਾਰਾ ਕਾਰਵਾਂ ਹੈ ਉਹ ਚੱਲੇਗਾ। ਹੁਣ ਮੈਨੂਫੈਕਚਰਿੰਗ ਯੂਨਿਟਸ ਜਿਸ ਜੇ ਸੌ ਦੀ ਜਿਹਦੀ ਕੈਪੈਸਿਟੀ ਹੈ ਉਹ ਸੱਤਰ ਪਰਸੈਂਟ ਚੱਲੇਗਾ, ਉਹ ਇਸ ਕਰਕੇ ਨਹੀਂ ਚੱਲ ਰਿਹਾ ਕਿਉਂਕਿ ਡਿਮਾਂਡ ਹੈ ਨਹੀਂ ਹੈ। ਡਿਮਾਂਡ ਜਿਨ੍ਹਾਂ ਨੇ ਪੂਰੀ ਕਰਨੀ ਹੈ ਉਹ ਤੇ ਵਿਚਾਰੇ ਆਪ ਬੇਰੁਜ਼ਗਾਰ ਫਿਰਦੇ ਨੇ, ਉਹ ਡਿਮਾਂਡ ਕਿੱਥੋਂ ਪੂਰੀ ਕਰ ਲੈਣਗੇ? ਉਹਨਾਂ ਦਾ ਜਿਹੜਾ ਬੇਸਿਕ ਖਰਚਾ ਹੈ ਉਹ ਉੱਥੇ ਹੀ ਬੈਠੇ ਹੋਏ ਨੇ। ਕੰਜ਼ਿਊਮਰ ਜਿਹੜਾ ਜੌਬ ਵਾਲਾ ਬੰਦਾ ਹੈ ਉਹ ਪਹਿਲਾਂ ਟੈਕਸ ਦੇਗਾ। ਟੈਕਸ ਦੇ ਉੱਤੇ ਵੀ ਜੇ ਅਸੀਂ ਗੱਲ ਕਰੀਏ ਤੇ ਤੁਸੀਂ ਫੁੱਲਿਆਂ ਦੇ ਉੱਤੇ ਵੀ ਟੈਕਸ ਲਾ ਤੇ ਬੜੀ ਗੱਲ ਜਿਹੜੀ ਹੈ ਉਹ ਨਿੰਦਣਯੋਗ ਹੈ ਕਿ ਤੁਸੀਂ ਇੱਕ ਨਮਕੀਨ ਫੁੱਲੇ ਦਾ ਵੱਖਰਾ ਟੈਕਸ ਔਰ ਜਿਹੜਾ ਤੁਸੀਂ ਕੋਈ ਕੈਰੇਮਲ ਵਾਲਾ ਫੁੱਲਾ ਹੈ ਉਹਦਾ ਵੱਖਰਾ ਟੈਕਸ। ਇਹਦੇ ਉੱਤੇ ਪਤਾ ਨਹੀਂ ਕਿੰਨੇ ਮੀਮਸ ਬਣ ਗਏ ਨੇ, ਨਿਰਮਲਾ ਸੀਤਾਰਮਨ ਜੀ ਦੇ ਉੱਤੇ। ਉਹਨਾਂ ਨੂੰ ਕਦੀ ਇੰਸਟਾਗ੍ਰਾਮ ਖੋਲ੍ਹ ਕੇ ਦੇਖਣਾ ਚਾਹੀਦਾ ਹੈ ਕਿ ਆਮ ਲੋਕ ਮੇਰੇ ਬਾਰੇ ਕੀ ਕਹਿ ਰਹੇ ਨੇ ਔਰ ਵੇਵ ਕੀ ਹੈ। ਤੁਸੀਂ ਜਿਹੜੀ ਜੀਐਸਟੀ ਕਾਉਂਸਲ ਦੀ ਹੁਣੇ ਪਿੱਛੇ ਜਿਹੇ ਮੀਟਿੰਗ ਹੋਈ, ਉਸ ਤੋਂ ਪੂਰੀ ਪਬਲਿਕ ਨੂੰ ਇਹ ਸਾਫ਼ ਹੋ ਚੁੱਕਿਆ ਕਿ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਸਾਡੇ ਲਈ ਕੁਝ ਖਾਸ ਨਹੀਂ ਹੋਏਗਾ। ਸੋ ਇਹ ਇਹ ਜਿਹੜੇ ਸਟੈਪਸ ਮੋਦੀ ਸਰਕਾਰ ਦੇ ਵੱਲੋਂ ਪਾਸਟ ਦੇ ਵਿੱਚ ਚੁੱਕੇ ਗਏ ਨੇ, ਉਹਨਾਂ ਦਾ ਨਤੀਜਾ ਹੈ ਕਿ ਜੀਡੀਪੀ ਅੱਜ ਇੱਥੋਂ ਤੱਕ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਹੁਣ ਇਹਦਾ ਇੱਕ ਸਾਈਨ ਤੁਸੀਂ ਉੱਥੋਂ ਵੀ ਲੈ ਸਕਦੇ ਹੋ ਕਿ ਛੱਬੀ ਹਜ਼ਾਰ ਦਾ ਛੱਬੀ ਹਜ਼ਾਰ ਤੋਂ ਉੱਤੋਂ ਜਿਹੜੀ ਨਿਫਟੀ ਹੈ ਉਹ ਚਲੀ ਗਈ ਸੀਗੀ, ਸ਼ੇਅਰ ਬਾਜ਼ਾਰ ਸਾਡਾ, ਔਰ ਹੁਣ ਉਹ ਤੇਈ ਹਜ਼ਾਰ ਸੱਤ ਸੌ, ਅੱਠ ਸੌ, ਨੌ ਸੌ, ਤੇਈ ਹਜ਼ਾਰ, ਈਵਨ ਚਾਰ ਪੰਜ ਸੌ ਵੀ ਲੱਗ ਗਿਆ ਸੀਗਾ। ਇੰਨੇ ਡਾਊਨ ਆ ਕੇ ਉਹ ਸਟੇਬਲ ਆਪਣੇ ਆਪ ਨੂੰ ਕਰਨ ਦੀ ਕੋਸ਼ਿਸ਼ ਉਹਦੇ ਵਿੱਚ ਕਰ ਰਹੇ। ਇਨਵੈਸਟਰਸ ਦਾ ਕਿੰਨਾ ਵੱਡਾ ਲਾਸ ਹੈ। ਹੁਣ ਜੇ ਕਿਸੇ ਕੋਲ ਇਨਵੈਸਟਮੈਂਟ ਕਿਸੇ ਨੇ ਕੀਤੀ ਹੈ, ਉਹਦੇ ਵਿੱਚ ਉਹਨਾਂ ਨੂੰ ਲਾਸ ਹੋ ਗਿਆ ਤੇ ਉਹ ਪੈਸਾ ਕਿੱਥੋਂ ਖਰਚੇਗਾ? ਜੇ ਕਿਸੇ ਵੱਡੀ ਕੰਪਨੀ ਨੇ ਵੀ ਪੈਸਾ ਲਗਾਇਆ ਹੈ ਔਰ ਉਹਨਾਂ ਨੂੰ ਸ਼ੇਅਰ ਬਾਜ਼ਾਰ ਦੇ ਵਿੱਚ ਲਾਸ ਹੋਇਆ ਤੇ ਮਾਰਕੀਟ ਦੇ ਵਿੱਚੋਂ ਜਦੋਂ ਹਰ ਇੱਕ ਹਰ ਕੋਈ ਠੱਗਿਆ ਹੋਇਆ ਮਹਿਸੂਸ ਕਰੇਗਾ ਤੇ ਉਹ ਪੈਸਾ ਖਰਚੇਗਾ ਨਹੀਂ। ਜਦੋਂ ਪੈਸਾ ਖਰਚੇਗਾ ਨਹੀਂ ਤੇ ਜਿਹੜੀ ਹੈ ਚੀਜ਼ਾਂ ਦੀ ਡਿਮਾਂਡ ਘਟੇਗੀ। ਜਦੋਂ ਚੀਜ਼ਾਂ ਦੀ ਡਿਮਾਂਡ ਘਟੇਗੀ ਤੇ ਮੈਨੂਫੈਕਚਰਿੰਗ ਯੂਨਿਟਸ ਦੀ ਜਿਹੜੀ ਫੁੱਲ ਪੋਟੈਂਸ਼ੀਅਲ ਹੈ, ਜਿਹੜੀਆਂ ਕੰਪਨੀਆਂ ਦੀ ਮੈਨੂਫੈਕਚਰਿੰਗ ਦੀ, ਉਹ ਪੂਰੀ ਪੋਟੈਂਸ਼ੀਅਲ ਤੇ ਕੰਮ ਨਹੀਂ ਕਰਨਗੀਆਂ। ਜਦੋਂ ਨਹੀਂ ਕੰਮ ਕਰਨਗੀਆਂ ਤੇ ਗਰੋਥ ਜਿਹੜੀ ਹੈ, ਦੇਸ਼ ਜਿਹੜਾ ਹੈ ਉਹ ਉੱਤੇ ਜਾਣ ਦੀ ਬਜਾਏ ਥੱਲੇ ਜਾਏਗਾ। ਸੋ ਮੋਦੀ ਜੀ, ਬੇਨਤੀ ਹੈ ਕਿ ਜਲਦ ਤੋਂ ਜਲਦ ਤੁਸੀਂ ਇਹਨਾਂ ਮਸਲਿਆਂ ਦਾ ਹੱਲ ਕਰੋ, ਕਿਸਾਨਾਂ ਦੇ ਨਾਲ ਗੱਲਬਾਤ ਕਰੋ, ਐਗਰੀਕਲਚਰ ਜਿਹੜਾ ਜੀਡੀਪੀ ਦੇ ਵਿੱਚ ਸਾਡਾ ਮੇਨ ਹਿੱਸਾ ਹੁੰਦਾ ਹੈ ਉਹਨੂੰ ਸਮੂਥ ਆਊਟ ਕਰੋ। ਫਿਰ ਤੁਹਾਡਾ ਜਿਹੜਾ ਆਪਣਾ ਮੇਕ ਇਨ ਇੰਡੀਆ ਦਾ ਜਿਹੜਾ ਨਾਰਾ ਦਿੱਤਾ ਸੀਗਾ, ਉਹਦੇ ਉੱਤੇ ਕੰਮ ਕਰ ਕਰੋ ਔਰ ਡਿਮਾਂਡ ਨੂੰ ਵਧਾਓ, ਅਨਇੰਪਲੋਇਮੈਂਟ ਦਰ ਨੂੰ ਜਿਹੜਾ ਹੈ ਉਹ ਸਟੇਬਲਾਈਜ਼ ਕਰੋ, ਲੋਕਾਂ ਨੂੰ ਰੋਜ਼ਗਾਰ ਦਿਓ, ਉਹਨਾਂ ਦੇ ਕੋਲ ਪੈਸੇ ਆਉਣੇ ਚਾਹੀਦੇ ਆ, ਤਾਂ ਹੀ ਜਿਹੜਾ ਹੈ ਅਸੀਂ ਥਰਡ ਲਾਰਜੈਸਟ ਇਕਨੋਮੀ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ, ਵਰਲਡ ਥਰਡ ਲਾਰਜੈਸਟ ਇਕਨੋਮੀ ਦੀ, ਉਹਦੇ ਵੱਲ ਕਦਮ ਚੁੱਕ ਪਾਵਾਂਗੇ। ਅਦਰਵਾਈਜ਼ ਤੁਸੀਂ ਈਵਨ ਐਫ ਡੀ ਦੇ ਵਿੱਚ ਵੀ ਜਾਓਗੇ ਤੇ ਇਨਫਲੇਸ਼ਨ ਰੇਟ ਇੰਨਾ ਜ਼ਿਆਦਾ ਵੱਧ ਚੁੱਕਾ ਹੈ ਕਿ ਐਫ ਡੀ ਦੇ ਵਿੱਚ ਵੀ ਆਮ ਲੋਕਾਂ ਨੂੰ ਲਾਸ ਹੈਗਾ। ਜੇ ਉਹ ਐਫ ਡੀ ਨਹੀਂ ਕਰਾਉਂਦੇ, ਘਰ ਪੈਸਾ ਰੱਖਦੇ ਆ, ਤੇ ਉਹ ਘਰ ਜਿਹੜਾ ਪੈਸਾ ਪਿਆ ਉਹ ਪਏ ਪਏ ਹੀ ਉਹਦੀ ਵੈਲਿਊ ਜਿਹੜੀ ਹੈ ਉਹ ਘਟ ਜਾਣੀ ਹੈਗੀ ਹੈ। ਤੇ ਸੈਲਰੀ ਗਰੋਥ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਪਰਸੈਂਟ ਇੱਕ ਪਰਸੈਂਟ ਸੈਲਰੀ ਗਰੋਥ ਦੇ ਨਾਲ ਮਿਡਲ ਕਲਾਸ ਜਿਹੜਾ ਹੈ ਉਹ ਕੀ ਕਰੇਗਾ? ਇਹ ਇੱਕ ਖੱਡਾ ਜਿਹੜਾ ਅਸੀਂ ਇਕਨੋਮੀ ਦੇ ਵਿੱਚ ਖੋਦੀ ਜਾ ਰਹੇ ਹਾਂ, ਇਹਨੂੰ ਅਸੀਂ ਕੇ ਸ਼ੇਪ ਇਕਨੋਮੀ ਕਹਿੰਦੇ ਆ, ਜਿਸ ਦੇ ਵਿੱਚ ਅਮੀਰ ਜਿਹੜਾ ਹੈ ਉਹ ਅਮੀਰ ਹੁੰਦਾ ਜਾਏਗਾ, ਗਰੀਬ ਜਿਹੜਾ ਹੈ ਉਹ ਗਰੀਬ ਹੁੰਦਾ ਜਾਏਗਾ। ਜੇਕਰ ਮੈਨੂਫੈਕਚਰਿੰਗ ਯੂਨਿਟਸ ਤੋਂ ਸਮਾਨ ਜਿਹੜਾ ਹੈ ਉਹ ਮਹਿੰਗਾ ਆਏਗਾ ਰਿਟੇਲਰ ਨੂੰ, ਔਰ ਰਿਟੇਲਰ ਜਿਹੜਾ ਹੈ ਸੌ ਰੁਪਏ ਦੀ ਚੀਜ਼ ਇੱਕ ਸੌ ਵੀਹ ਦੀ ਕਰ ਲੇਗਾ, ਰਿਟੇਲਰ ਤੇ ਬਚ ਜਾਏਗਾ, ਬਿਜ਼ਨਸਮੈਨ ਤੇ ਉੱਥੇ ਬਚ ਜਾਣਗੇ, ਪਰ ਜਿਹੜੇ ਜੌਬ ਵਾਲੇ ਸਾਡੇ ਵੀਰ ਹੈਗੇ ਨੇ, ਜਿਨ੍ਹਾਂ ਦੀ ਤਨਖਾਹ ਉਨੀ ਦੀ ਉਨੀ ਰਹੀ ਹੈ, ਉਹਨਾਂ ਨੂੰ ਸੌ ਵਾਲੀ ਚੀਜ਼ ਇੱਕ ਸੌ ਵੀਹ 'ਚ ਖਰੀਦਣੀ ਪਈ ਹੈ। ਫਿਰ ਉਹ ਸੋਚੇਗਾ ਕਿ ਮੈਂ ਇਹ ਚੀਜ਼ ਲਵਾਂ ਜਾਂ ਫਿਰ ਨਾ ਲਵਾਂ। ਜੇ ਤੇ ਉਹਨੂੰ ਲੋੜ ਹੈ, ਕੋਈ ਖਾਣ ਪੀਣ ਦੀ ਵਸਤੂ ਹੈ, ਉਹਦੀ ਗਰੋਸਰੀ ਹੈ, ਜਿਸ ਤੋਂ ਬਗੈਰ ਉਹਦੇ ਘਰ ਦਾ ਸਰਦਾ ਹੀ ਨਹੀਂ ਹੈ, ਫਿਰ ਤੇ ਉਹ ਖਰੀਦੇਗਾ, ਫਿਰ ਤੇ ਉਹ ਮਜਬੂਰ ਹੈ। ਪਰ ਜੇ ਉਹ ਕੋਈ ਸ਼ੌਂਕੀਆ ਚੀਜ਼ ਹੈ ਜਾਂ ਫਿਰ ਉਹ ਫਿਰ ਸੋਚੇਗਾ ਉੱਥੇ ਕਿ ਮੈਂ ਇਹਨੂੰ ਰਹਿਣ ਦੇਣਾ ਹੈ। ਸੋ ਇਦਾਂ ਡਿਮਾਂਡ ਐਂਡ ਸਪਲਾਈ ਦਾ ਚੱਕਰ ਹੈ, ਜਿਸ ਦੇ ਵਿੱਚ ਮਿਡਲ ਕਲਾਸ ਜਿਹੜਾ ਪਿਸ ਕੇ ਰਹਿ ਗਿਆ ਹੈ। ਔਰ ਮੋਦੀ ਸਰਕਾਰ ਫਿਲਹਾਲ ਰੈਲੀਆਂ ਦੇ ਵਿੱਚ ਬਿਜ਼ੀ ਹੈ। ਚੋਣ ਜਿੱਤਣ ਦਾ ਉਹਨਾਂ ਨੂੰ ਬਹੁਤ ਸ਼ੌਂਕ ਹੈ, ਉਹ ਜਿੱਤਦੇ ਵੀ ਨੇ, ਸਟ੍ਰੈਟਜੀਜ਼ ਬਣਾਉਂਦੇ ਨੇ, ਪਰ ਸੇਮ ਸਟ੍ਰੈਟਜੀਜ਼ ਜੇ ਦੇਸ਼ ਦੀ ਭਲਾਈ ਦੇ ਲਈ ਬਣਾਈਆਂ ਜਾਣ ਤਾਂ ਮੈਂ ਸਮਝਦਾ ਕਿ ਜ਼ਰੂਰ ਕੁਝ ਨਾ ਕੁਝ ਕੀਤਾ ਜਾ ਸਕਦਾ ਹੈ। Thank you very much. ਹੋਰ ਅਪਡੇਟਸ ਦੇ ਲਈ ਤੁਸੀਂ ਬਣੇ ਰਹੋ Editor Saab official ਦੇ ਨਾਲ।